ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਜੋ ਭਾਵਸਾਂ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜੈ ਸ਼੍ਰੀ ਰਾਮ ਮੈਂ ਪੰਡਤ ਕਾਲਾ ਭੜੀ ਵਿਹਾਤੀ ਬੈਂਕ ਪੰਜਾਬ ਪ੍ਰਧਾਨ ਸਿਵ ਸੈਨਾ ਹਿੰਦ ਮੇਰੇ ਨਾਲ ਧਰਮਪਾਲ ਜਸੋ ਮਾਜਰਾ ਜੀ ਕਾਰਜਕਾਰੀ ਪ੍ਰਧਾਨ ਪੰਜਾਬ ਸਿਵ ਸੈਨਾ ਹਿੰਦ ਤੋਂ ਜੋ ਕਿ ਭਾਰਸੋਂ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ ਤੇ ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਪੰਜਾਬ ਪ੍ਰਧਾਨ ਜੀ ਜਸੋ ਮਾਜਰਾ ਆਏ ਨੇ ਮੇਰੇ ਕੋਲ ਉਹਦੇ ਸੰਬੰਧ ਦੇ ਵਿੱਚ ਉਹ ਗੱਲਬਾਤ ਦੱਸਣਗੇ ਵੀ ਕੀ ਕਾਰਨਾ ਉਹ ਮੌਕੇ ਤੇ ਜਾ ਕੇ ਵੀ ਆਇਆ ਸੀ ਉੱਥੇ ਦੇਖਿਆ ਪਰ ਉੱਥੇ ਕਬਜ਼ਾ ਸੀਗਾ ਜੋ ਉਹ ਬੰਦ ਹੋ ਚੁੱਕਿਆ ਕੰਮ ਬੰਦ ਕਰਾਤਾ ਪ੍ਰਸ਼ਾਸਨ ਨੇ ਉਹਦੇ ਬਾਰੇ ਧਰਮਪਾਲ ਜਸੋ ਮਾਜਰਾ ਜੀ ਅੱਗੇ ਦੱਸਣਗੇ जय माता जय माता नैना देवी मैं धर्मपाल शिवसेना हिंद दे राष्ट्रीय प्रधान ਵੱਲੋਂ ਜੋ ਪੰਜਾਬ ਦੀ ਮੈਨੂੰ ਨਿਸ਼ਾਨ ਸ਼ਰਮਾ ਜੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਆ ਅੱਜ ਜਦੋਂ ਮੈਂ ਸਵੇਰੇ ਜਰੰਦਰ ਜਾਣਾ ਸੀ ਤਾਂ ਮੈਨੂੰ ਤਕਰੀਬਨ 11:00 ਵਜੇ ਫੋਨ ਆਇਆ ਵੀ ਭਾਰਤ ਸੌ ਦੇ ਵਿੱਚ ਕਿਸੇ ਗਰੁੱਪ ਦੇ ਵਿੱਚ ਕੋਈ ਖਬਰ ਚੱਲ ਰਹੀ ਹੈ ਕਿ ਭਾਰਤ ਸੌ ਦੇ ਵਿੱਚ ਨਜਾਇਜ਼ ਕਾਰਜੇ ਹੋ ਰਹੇ ਨੇ ਮੈਂ ਪਹਿਲਾਂ ਵੀ ਜਿਸ ਦਿਨ ਉਹਦਾ ਲੱਤਾ ਸੀ ਉਸ ਦਿਨ ਵੀ ਇਹ ਗੱਲ ਕਹੀ ਸੀ ਪੰਜਾਬ ਦੇ ਉੱਚ ਅਧਿਕਾਰੀਆਂ ਨੂੰ ਵੀ ਸੇਵ ਸੈਨਾ ਹਿੰਦ ਦਾ ਉਹਦਾ ਲੈਣ ਦੀ ਖਾਤਰ ਜਾਂ ਮੈਂ ਕੋਈ ਆਪਣੇ ਗਨਮੈਨਾਂ ਦੀ ਖਾਤਰ ਇਹ ਉਹਦਾ ਨਹੀਂ ਲਿੱਤਾ ਮੈਂ ਸਮਾਜ ਦੇ ਭਲੇ ਲਈ 1991 ਤੋਂ ਸੇਵਾ ਵੱਖ-ਵੱਖ ਪਾਰਟੀਆਂ 'ਚ ਵੀ ਕੀਤੀ ਤੇ ਹੁਣ ਸੇਵ ਸੈਨਾ ਹਿੰਦ ਦੇ ਵਿੱਚ ਵੀ ਤਨੋਂ ਮਨੋਂ ਸੇਵਾ ਕਰ ਰਿਆ ਹਾਂ ਜਦੋਂ ਮੈਂ ਭਾਰਤ ਨੂੰ ਦੇਖਿਆ ਤਾਂ ਮੈਂ ਮੌਕੇ ਤੇ ਗਿਆ ਮੌਕੇ ਤੇ ਜਾ ਕੇ ਦੇਖਿਆ ਕੁਝ ਕੰਦਾ ਕੀਤੀਆਂ ਹੋਈਆਂ ਦੀ ਜਿੱਥੇ ਭਾਰਸੋ ਦੇ ਸੂਜਮੂਨ ਨਾਰ ਐਸਐਚਓ ਭਾਰਸੋ ਨੇ ਮੌਕੇ ਤੇ ਜਾ ਕੇ ਕੰਮ ਰੋਕਿਆ ਤੇ ਉੱਥੇ ਕਮੇਟੀ ਵੱਲੋਂ ਜੋ ਉਹਦੇ ਦੇ ਪ੍ਰਧਾਨ ਵਗੇਰਾ ਜਾਂ ਐਮਸੀਟੀ ਉਹਨਾਂ ਨੇ ਸਖਤ ਕਦਮ ਚੱਕਦੇ ਹੋਏ ਆਪਣੀ ਟੀਮ ਨੂੰ ਕਿਹਾ ਵੀ ਹੁਣੇ ਹੀ ਕੰਮ ਬੰਦ ਕੀਤਾ ਜਾਵੇ ਤੇ ਅਗੁੱਤੀ ਦੇ ਦੋ ਉੱਪਰਲੇ ਅਫਸਰਾਂ ਨਾਲ ਗੱਲ ਕਰੀ ਗਈ ਅਫਸਰ ਕਹਿੰਦੇ ਵੀ ਅੱਗੇ ਤੋਂ ਬਾਅਦ ਇਹਦੇ ਕਾਰਵਾਈ ਵੀ ਹੋਊਗੀ ਜੋ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਦੁਬਾਰਾ ਮੈਂ ਡਿਪਟੀ ਕਮਿਸ਼ਨ ਪਟਿਆਲਾ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਭਾਰਸੋਂ ਦੇ ਹਾਲਾਤ ਬਣਦੇ ਜਾ ਰਹੇ ਨੇ ਇਹਨਾਂ ਨੂੰ ਸਖਤੀ ਨਾਲ ਦੇਖਿਆ ਜਾਵੇ ਐਸਜੀਐਮ ਨਾਪਾ ਦੀ ਡਿਊਟੀ ਲਾ ਕੇ ਤਾਂ ਕਿ ਅੱਗੇ ਨੂੰ ਸਿਵਲ ਸੈਨਾ ਨੂੰ ਕੋਈ ਉੱਚਾ ਤੇ ਸੰਘਾਸਵਰਣ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ ਦੇਰੇ ਨਜਾਇਜ਼ ਕਬਜ਼ੇ ਕਰਦੇ ਨੇ ਜਾਂ ਜਿਨ੍ਹਾਂ ਦੇ ਕੀਤੇ ਹੋਏ ਨੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਕੇ 1 ਇੰਚ ਜ਼ਮੀਨ ਭਾਰਸੋਂ ਦੀ ਅਸੀਂ ਕਿਸੇ ਨੂੰ ਨਜਾਇਜ਼ ਕਬਜ਼ਾ ਕਰਨ ਨਹੀਂ ਦੇਣੀ ਜਿਹੜੀ ਕੁੱਤੀ ਚੌਰਾ ਦਾ ਰਾਜਨੀਤਿਕ ਪਾਰਟੀਆਂ ਮਿਲ ਕੇ ਨਜਾਇਜ਼ ਕਬਜ਼ੇ ਕਰਦੀਆਂ ਦੀ ਹੁਣ ਸਿਪਾਹੀ ਸੈਨਾ ਹਿੰਦ ਮੂੰਹ ਤੋੜ ਦਾ ਜਵਾਬ ਦਿੱਤਾ ਜਾਊਗਾ ਤੇ ਹਰ ਬੰਦੇ ਦਾ ਰੱਬਾ ਕਿੱਡਾ ਸਾਹੂਕਾਰ ਆ ਜਾਂ ਕਿੰਨਾ ਨਾਬਰ ਬੰਦਾ ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਸਰਾਕਾਰਾਂ ਦੇ ਪਿੱਛੇ ਪੰਜਾਨ ਤੱਕ ਪੂਰੀ ਇਮਾਨਦਾਰੀ ਦਾ ਕੰਮ ਕਰਾਂਗੇ ਤੇ ਮੈਂ ਧੰਨਵਾਦ ਜਸੋ ਮਾਜਰਾ ਜਿੱਥੇ ਭਾਰਸੋ ਦੀ ਸਾਰੀ ਅਫਸਰ ਸਾਹੀ ਦਾ ਬਹੁਤ ਧੰਨਵਾਦ ਕਰਦਾ ਹਾਂ ਉੱਥੇ ਹੀ ਬੇਨਤੀ ਵੀ ਕਰੂੰਗਾ ਵੀ ਅੱਗੇ ਨੂੰ ਸੀਪ ਸੈਨਾ ਦੇ ਧਿਆਨ 'ਚ ਜੇ ਕੋਈ ਇਹੋ ਜਿਹਾ ਵਾਕਾ ਆਉਂਦਾ ਤਾਂ ਅਸੀਂ ਸੀਪ ਸੈਨਾ ਹਿੰਦ ਪੰਜਾਬ ਪੱਧਰ ਤੇ ਪੂਰੇ ਭੁਖ ਹਰਤਾਬ ਤੇ ਬੈਠਾਂਗੇ ਤੇ ਭਾਰਸੋ ਦੇ ਜਦੋਂ ਕਿਸੇ ਨੇ ਹੋਰ ਵੀ ਕਾਮਜਾ ਕਰਿਆ ਤਾਂ ਪੂਰੀ ਇਨਕੁਬਾਰੀ ਸੀਬੀਆਈ ਤੋਂ ਕਿ ਵਾਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੈ ਮਾਤਾ ਨਿਆਣਾ ਦੇਵੀ ਜੈ ਮਾਤਾ ਜੈ ਮਾਤਾ ਜੈ ਸ਼੍ਰੀ ਰਾਮ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ